ਦਸੰਬਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਆਮ ਲੋਕਾਂ ਦੇ ਲਈ ਹੁਣ ਵੱਡੀ ਰਾਹਤ ਦੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਵਪਾਰਕ LPG ਸਿਲੰਡਰਾਂ ਦੀ ਕੀਮਤ ਘਟਾ ਦਿੱਤੀ ਗਈ ਹੈ ਅਤੇ ਨਵੀਆਂ ਦਰਾਂ ਅੱਜ ਤੋਂ ਲਾਗੂ ਹੋ ਚੁੱਕੀਆਂ ਨੇ। 19 ਕਿਲੋਗ੍ਰਾਮ ਵਾਲੇ ਵਪਾਰਕ ਸਿਲੰਡਰ ਦੀ ਕੀਮਤ ਵਿੱਚ 10 ਰੁਪਏ ਦੀ ਕਟੌਤੀ ਕੀਤੀ ਗਈ ਹੈ। ਪਿਛਲੇ ਮਹੀਨੇ ਹੀ 5 ਰੁਪਏ ਦੀ ਰਾਹਤ ਦਿੱਤੀ ਗਈ ਸੀ ਅਤੇ ਹੁਣ ਦੁਬਾਰਾ ਕੀਮਤਾਂ ਘਟਾਈਆਂ ਗਈਆਂ ਨੇ, ਜਿਸ ਦੇ ਨਾਲ ਹੋਟਲਾਂ, ਰੈਸਟੋਰੈਂਟਾਂ ਅਤੇ ਵਪਾਰੀਆਂ ਨੂੰ ਸਿੱਧਾ ਫਾਇਦਾ ਪਹੁੰਚੇਗਾ। ਪੰਜਾਬ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਵਪਾਰਕ LPG ਸਿਲੰਡਰ ਹੁਣ 1599 ਰੁਪਏ 50 ਪੈਸੇ ਵਿੱਚ ਉਪਲਬਧ ਹੈ, ਜੋ ਪਹਿਲਾਂ 1609 ਰੁਪਏ 50 ਪੈਸੇ ਦਾ ਸੀ। ਲੁਧਿਆਣਾ ਵਿੱਚ ਰੇਟ 1663 ਰੁਪਏ, ਜਲੰਧਰ ਵਿੱਚ 1679 ਰੁਪਏ ਅਤੇ ਅੰਮ੍ਰਿਤਸਰ ਦੇ ਵਿੱਚ 1699 ਰੁਪਏ 50 ਪੈਸੇ ਤੈਅ ਕੀਤੇ ਗਏ ਨੇ। ਘਰੇਲੂ 14 ਕਿਲੋਗ੍ਰਾਮ ਵਾਲੇ ਸਿਲੰਡਰ ਦੀ ਕੀਮਤ ਵਿੱਚ ਕੋਈ ਤਬਦੀਲੀ ਨਹੀਂ ਹੋਈ। ਦੇਸ਼ ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਰਸੋਈ ਗੈਸ ਦੀ ਕੀਮਤ 850 ਤੋਂ 960 ਰੁਪਏ ਦੇ ਵਿਚਕਾਰ ਹੈ। ਦਿੱਲੀ ਵਿੱਚ ਘਰੇਲੂ ਸਿਲੰਡਰ 853 ਰੁਪਏ ਦਾ, ਮੁੰਬਈ ਵਿੱਚ 852 ਰੁਪਏ 50 ਪੈਸੇ, ਲਖਨਊ ਵਿੱਚ 890 ਰੁਪਏ 50 ਪੈਸੇ ਅਤੇ ਹੈਦਰਾਬਾਦ ਵਿੱਚ 905 ਰੁਪਏ ਵਿੱਚ ਮਿਲ ਰਿਹਾ ਹੈ। ਇੱਕ ਹੋਰ ਅਹਿਮ ਅਪਡੇਟ, ਇੰਡੀਅਨ ਆਇਲ ਦੀ ਤਾਜ਼ਾ ਲਿਸਟ ਮੁਤਾਬਕ 19 ਕਿਲੋਗ੍ਰਾਮ ਦਾ ਵਪਾਰਕ ਸਿਲੰਡਰ ਪਟਨਾ ਵਿੱਚ 1580 ਰੁਪਏ, ਨੋਇਡਾ ਦੇ ਵਿੱਚ 1703 ਰੁਪਏ, ਲਖਨਊ 1585 ਰੁਪਏ ਅਤੇ ਗੁਰੂਗ੍ਰਾਮ ਦੇ ਵਿੱਚ 1597 ਰੁਪਏ ਤੇ ਉਪਲਬਧ ਹੋਵੇਗਾ। ਅਕਤੂਬਰ ਵਿੱਚ ਕੀਮਤ 16 ਰੁਪਏ ਵਧੀ ਸੀ, ਪਰ ਨਵੰਬਰ ਦੇ ਅਤੇ ਦਸੰਬਰ ਦੀਆਂ ਲਗਾਤਾਰ ਕਟੌਤੀਆਂ ਨੇ ਵਪਾਰੀਆਂ ਨੂੰ ਕੁਝ ਹੱਦ ਤੱਕ ਰਾਹਤ ਪਹੁੰਚਾਈ ਹੈ। LPG ਕੀਮਤਾਂ ਵਿੱਚ ਆਏ ਇਸ ਘਟਾਅ ਤੋਂ ਉਮੀਦ ਜਤਾਈ ਜਾ ਰਹੀ ਹੈ ਕਿ ਅੱਗੇ ਵੀ ਮਾਰਕੀਟ ਸਥਿਰ ਰਹੇਗੀ। ਦਸੰਬਰ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਆਮ ਲੋਕਾਂ ਦੇ ਲਈ ਹੁਣ ਵੱਡੀ ਰਾਹਤ ਦੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਵਪਾਰਕ LPG ਸਿਲੰਡਰਾਂ ਦੀ ਕੀਮਤ ਘਟਾ ਦਿੱਤੀ ਗਈ ਹੈ ਅਤੇ ਨਵੀਆਂ ਦਰਾਂ ਅੱਜ ਤੋਂ ਲਾਗੂ ਹੋ ਚੁੱਕੀਆਂ ਨੇ। 19 ਕਿਲੋਗ੍ਰਾਮ ਵਾਲੇ ਵਪਾਰਕ ਸਿਲੰਡਰ ਦੀ ਕੀਮਤ ਵਿੱਚ 10 ਰੁਪਏ ਦੀ ਕਟੌਤੀ ਕੀਤੀ ਗਈ ਹੈ। ਪਿਛਲੇ ਮਹੀਨੇ ਹੀ 5 ਰੁਪਏ ਦੀ ਰਾਹਤ ਦਿੱਤੀ ਗਈ ਸੀ ਅਤੇ ਹੁਣ ਦੁਬਾਰਾ ਕੀਮਤਾਂ ਘਟਾਈਆਂ ਗਈਆਂ ਨੇ, ਜਿਸ ਦੇ ਨਾਲ ਹੋਟਲਾਂ, ਰੈਸਟੋਰੈਂਟਾਂ ਅਤੇ ਵਪਾਰੀਆਂ ਨੂੰ ਸਿੱਧਾ ਫਾਇਦਾ ਪਹੁੰਚੇਗਾ। ਪੰਜਾਬ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਵਪਾਰਕ LPG ਸਿਲੰਡਰ ਹੁਣ 1599 ਰੁਪਏ 50 ਪੈਸੇ ਵਿੱਚ ਉਪਲਬਧ ਹੈ, ਜੋ ਪਹਿਲਾਂ 1609 ਰੁਪਏ 50 ਪੈਸੇ ਦਾ ਸੀ। ਲੁਧਿਆਣਾ ਵਿੱਚ ਰੇਟ 1663 ਰੁਪਏ, ਜਲੰਧਰ ਵਿੱਚ 1679 ਰੁਪਏ ਅਤੇ ਅੰਮ੍ਰਿਤਸਰ ਦੇ ਵਿੱਚ 1699 ਰੁਪਏ 50 ਪੈਸੇ ਤੈਅ ਕੀਤੇ ਗਏ ਨੇ। ਘਰੇਲੂ 14 ਕਿਲੋਗ੍ਰਾਮ ਵਾਲੇ ਸਿਲੰਡਰ ਦੀ ਕੀਮਤ ਵਿੱਚ ਕੋਈ ਤਬਦੀਲੀ ਨਹੀਂ ਹੋਈ। ਦੇਸ਼ ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਰਸੋਈ ਗੈਸ ਦੀ ਕੀਮਤ 850 ਤੋਂ 960 ਰੁਪਏ ਦੇ ਵਿਚਕਾਰ ਹੈ। ਦਿੱਲੀ ਵਿੱਚ ਘਰੇਲੂ ਸਿਲੰਡਰ 853 ਰੁਪਏ ਦਾ, ਮੁੰਬਈ ਵਿੱਚ 852 ਰੁਪਏ 50 ਪੈਸੇ, ਲਖਨਊ ਵਿੱਚ 890 ਰੁਪਏ 50 ਪੈਸੇ ਅਤੇ ਹੈਦਰਾਬਾਦ ਵਿੱਚ 905 ਰੁਪਏ ਵਿੱਚ ਮਿਲ ਰਿਹਾ ਹੈ। ਇੱਕ ਹੋਰ ਅਹਿਮ ਅਪਡੇਟ, ਇੰਡੀਅਨ ਆਇਲ ਦੀ ਤਾਜ਼ਾ ਲਿਸਟ ਮੁਤਾਬਕ 19 ਕਿਲੋਗ੍ਰਾਮ ਦਾ ਵਪਾਰਕ ਸਿਲੰਡਰ ਪਟਨਾ ਵਿੱਚ 1580 ਰੁਪਏ, ਨੋਇਡਾ ਦੇ ਵਿੱਚ 1703 ਰੁਪਏ, ਲਖਨਊ 1585 ਰੁਪਏ ਅਤੇ ਗੁਰੂਗ੍ਰਾਮ ਦੇ ਵਿੱਚ 1597 ਰੁਪਏ ਤੇ ਉਪਲਬਧ ਹੋਵੇਗਾ। ਅਕਤੂਬਰ ਵਿੱਚ ਕੀਮਤ 16 ਰੁਪਏ ਵਧੀ ਸੀ, ਪਰ ਨਵੰਬਰ ਦੇ ਅਤੇ ਦਸੰਬਰ ਦੀਆਂ ਲਗਾਤਾਰ ਕਟੌਤੀਆਂ ਨੇ ਵਪਾਰੀਆਂ ਨੂੰ ਕੁਝ ਹੱਦ ਤੱਕ ਰਾਹਤ ਪਹੁੰਚਾਈ ਹੈ। LPG ਕੀਮਤਾਂ ਵਿੱਚ ਆਏ ਇਸ ਘਟਾਅ ਤੋਂ ਉਮੀਦ ਜਤਾਈ ਜਾ ਰਹੀ ਹੈ ਕਿ ਅੱਗੇ ਵੀ ਮਾਰਕੀਟ ਸਥਿਰ ਰਹੇਗੀ।